ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਹੈ ਨਾ, ਉਹ ਥੋੜ੍ਹਾ ਜਿਹਾ ਡੂੰਘਾ ਹੈ, ਸ਼ਾਇਦ ਥੋੜ੍ਹਾ ਸਮਾਂ ਲੱਗੇ ਸਮਝਣ ਦੇ ਲਈ ਤੇ ਹੋ ਸਕਦਾ ਮੈਨੂੰ ਸਮਝਾਉਣ ਦੇ ਲਈ ਵੀ ਥੋੜ੍ਹੀ ਜਿਹੀ ਮਿਹਨਤ ਕਰਨੀ ਪਵੇ, ਕਿਉਂਕਿ ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ ਨਾ, ਉਹ ਵਿਸ਼ਾ ਹੈ ਕਿ ਗੱਲ ਰਸਤੇ ਦੀ ਨਹੀਂ, ਗੱਲ ਨਾਲ ਚੱਲਣ ਦੀ ਹੈ। ਦੇਖੋ ਦੋਸਤੋ, ਸਾਨੂੰ ਨਾ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਤੁਰ ਰਹੇ ਹੁੰਦੇ ਹੋ ਨਾ, ਚੱਲ ਰਹੇ ਹੁੰਦੇ ਹੋ, ਸਮਾਜ ਦੇ ਵਿੱਚ ਵਿਚਰ ਰਹੇ ਹੋ, ਤਾਂ ਤੁਹਾਨੂੰ ਬਹੁਤ ਜਗ੍ਹਾ ਤੇ ਜਿਹੜਾ ਹੈ ਉਹ ਨਵੇਂ-ਨਵੇਂ ਨਵੀਂ ਜਗ੍ਹਾ ਤੇ ਕਈ ਵਾਰ ਜਾਣਾ ਪੈਂਦਾ ਹੈ ਜਾਂ ਕਿਸੇ ਕੰਮ ਦੇ ਲਈ ਜਾਣਾ ਪੈਂਦਾ ਜਿੱਥੇ ਤੁਸੀਂ ਪਹਿਲਾਂ ਨਹੀਂ ਗਏ, ਜਾਂ ਮਤਲਬ ਕੁਛ ਵੀ ਲਗਾ ਲਓ ਤੁਸੀਂ, ਹਰ ਰੋਜ਼ ਅਗਰ ਤੁਸੀਂ ਆਪਣਾ ਸਫ਼ਰ ਕਰਦੇ ਹੋ ਤਾਂ ਜ਼ਰੂਰੀ ਨਹੀਂ ਹੈ ਕਿ ਉਹ ਤੁਸੀਂ ਉਹਨਾਂ ਰਸਤਿਆਂ ਤੇ ਹੀ ਸਫ਼ਰ ਕਰਦੇ ਰਹੋ ਸਾਰੀ ਜ਼ਿੰਦਗੀ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਤੇ ਪਹਿਲਾਂ ਤੁਸੀਂ ਜਾ ਚੁੱਕੇ ਹੋ। ਤੁਹਾਨੂੰ ਹੋ ਸਕਦਾ ਹਰ ਰੋਜ਼ ਹੀ ਨਵੇਂ ਰਸਤੇ ਤੇ ਕੋਈ ਸਫ਼ਰ ਕਰਨਾ ਪਵੇ ਜਾਂ ਕਿਸੇ ਕੰਮ ਕਾਰ ਦੇ ਲਈ ਜਾਣਾ ਪਵੇ। ਤਾਂ ਉੱਥੇ ਕੀ ਹੁੰਦਾ ਕਿ ਅਸੀਂ ਨਾ ਅਸੀਂ ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਅਸੀਂ ਮਤਲਬ ਹਰ ਬੰਦੇ ਦਾ ਨਾ ਇੱਕ ਘੇਰਾ ਹੁੰਦਾ, ਮਤਲਬ ਕਈ ਘੇਰੇ ਹੁੰਦੇ ਆ ਉਹਦੇ ਆਲੇ ਦੁਆਲੇ। ਇੱਕ ਪਹਿਲਾ ਘੇਰਾ ਹੁੰਦਾ, ਦੂਜਾ ਘੇਰਾ, ਤੀਜਾ ਘੇਰਾ, ਜਿਹਦੇ ਵਿੱਚ ਕੀ ਹੁੰਦਾ ਹੈ, ਉਹ ਪਹਿਲੇ ਘੇਰੇ ਦੇ ਵਿੱਚ ਉਹਦੇ ਬਹੁਤ ਜਿਹੜੇ ਉਹਨੂੰ ਐਂ ਲੱਗਦਾ ਹੁੰਦਾ ਮੇਰੇ ਬਹੁਤ ਖਾਸ ਦੋਸਤ ਹੈ, ਉਹ ਉਹ ਉਹਨੇ ਰੱਖੇ ਹੁੰਦੇ ਆ। ਮੰਨ ਲਓ ਇਸੇ ਤਰ੍ਹਾਂ ਰਿਸ਼ਤੇਦਾਰ ਹੋ ਗਏ ਜਾਂ ਪਰਿਵਾਰਕ ਮੈਂਬਰ ਹੋ ਗਏ, ਜਿਨ੍ਹਾਂ ਨੂੰ ਉਹਨੂੰ ਲੱਗਦਾ ਹੈ ਵੀ ਇਹ ਇਹ ਬੰਦੇ ਉਹ ਹੈ ਜਿਨ੍ਹਾਂ ਨੂੰ ਮੈਂ ਜਦੋਂ ਵੀ ਹਾਕ ਮਾਰੂੰਗਾ ਤਾਂ ਉਹ ਮੇਰੇ ਨਾਲ ਖੜ੍ਹੇ ਹੋਣਗੇ ਕਿਸੇ ਵੀ ਟਾਈਮ, ਜਿਹਦੇ ਕਰਕੇ ਤੁਹਾਡਾ ਜਿਹੜਾ ਕੌਨਫੀਡੈਂਸ ਹੈ ਨਾ, ਉਹ ਹਮੇਸ਼ਾ ਮਤਲਬ ਅਪ ਰਹਿੰਦਾ, ਵਧੀਆ ਰਹਿੰਦਾ ਕਿ ਜਦ ਅਗਰ ਮੈਨੂੰ ਕਦੇ ਵੀ ਲੋੜ ਪੈਗੀ ਤਾਂ ਇਹ ਮੇਰੇ ਨਾਲ ਬੰਦੇ ਖੜ੍ਹੇ ਹੈ। ਤੇ ਉਹ ਇਹੀ ਜਿਹੜਾ ਇਹੀ ਆਪਾਂ ਗੱਲ ਕਰਨੀ ਹੈ ਜੇ ਕਿ ਜਿਹੜਾ ਮਤਲਬ ਗੱਲਾਂ ਬਾਤ ਕੱਲੀਆਂ ਗੱਲਾਂ ਬਾਤਾਂ ਕਰਨ ਦੀ ਗੱਲ ਨਹੀਂ, ਗੱਲ ਨਾਲ ਖੜ੍ਹਨ ਦੀ ਹੈ। ਮਤਲਬ ਇਸ ਗੱਲ ਦਾ ਅੱਜ ਵਾਲੇ ਵਿਸ਼ੇ ਦਾ ਇਹੀ ਹੈ। ਹੁਣ ਮੰਨ ਲਓ ਤੁਸੀਂ ਇੱਕ ਉਦਾਹਰਨ ਆਪਾਂ ਦਿੰਦੇ ਹਾਂ ਕਿ ਤੁਸੀਂ ਮੰਨ ਲਓ ਕਿਤੇ ਜਾਣਾ ਹੈ, ਕਿਤੇ ਜਾਣਾ ਹੈ, ਜਿਹੜਾ ਰਸਤਾ ਥੋੜ੍ਹਾ ਜਿਹਾ ਕਿ ਮਤਲਬ ਤੁਹਾਨੂੰ ਲੱਗਦਾ ਹੈ ਕਿ ਉੱਥੇ ਇਕੱਲਾ ਇਕੱਲੇ ਜਾਣਾ ਠੀਕ ਨਹੀਂ, ਜਾਂ ਤੁਹਾਨੂੰ ਲੱਗਦਾ ਹੈ ਕਿ ਉੱਥੇ ਮੇਰੇ ਨਾਲ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ, ਭਾਵੇਂ ਬੇਸ਼ੱਕ ਉਹਨੂੰ ਵੀ ਰਸਤਾ ਨਹੀਂ ਪਤਾ, ਪਰ ਇਹ ਹੈ ਵੀ ਉਹਨੂੰ ਰਸਤਾ ਪਤਾ ਹੈ ਭਾਵੇਂ ਨਹੀਂ ਪਤਾ। ਕਈ ਵਾਰ ਜਿਹਨੂੰ ਰਸਤਾ ਪਤਾ ਹੈ ਅਸੀਂ ਕਹਿੰਦੇ ਵੀ ਚੱਲ ਤੂੰ ਨਾਲ ਚੱਲ ਯਾਰ, ਕਿੱਥੇ ਕਿੱਥੇ ਕੋਈ ਪ੍ਰੋਬਲਮ ਹੈ ਮੈਨੂੰ ਦੱਸਦਾ ਜਾਈਂ। ਪਰ ਗੱਲ ਕੀ ਹੈ, ਗੱਲ ਇਹ ਨਹੀਂ ਹੈ ਕਿ ਉਹ ਬੰਦਾ ਤੁਹਾਨੂੰ ਦੱਸ ਦੇਵੇ ਕਿ ਆਹ ਰਸਤਾ ਲੈ ਸਮਝ ਮੈਥੋਂ, ਇੱਧਰ ਨੂੰ ਜਾ ਕੇ ਇੱਧਰ ਨੂੰ ਚਲੇ ਜਾਣਾ, ਉੱਧਰ ਨੂੰ ਚਲੇ ਜਾਣਾ। ਦੇਖੋ ਇਹ ਜਿਹੜਾ ਰਸਤਾ ਹੈ ਇਹ ਤਾਂ ਤੁਸੀਂ ਜਦੋਂ ਤੁਰੇ ਨਾ ਤੁਸੀਂ ਲੱਭ ਹੀ ਲੈਣਾ। ਇਸ ਕਰਕੇ ਗੱਲ ਰਸਤਾ ਦੱਸਣ ਦੀ, ਰਸਤਾ ਪਤਾ ਹੋਣ ਦੀ ਨਹੀਂ ਹੈ। ਗੱਲ ਇਹ ਹੈ ਕਿ ਕੀ ਤੁਸੀਂ ਅਗਰ ਤੁਹਾਡਾ ਜਿਹੜਾ ਜਿਹੜਾ ਬੰਦਾ ਤੁਹਾਡੇ ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦਾ, ਕੀ ਉਹਦੇ ਕਹੇ ਤੋਂ ਤੁਸੀਂ ਨਾਲ ਚੱਲਦੇ ਹੋ? ਗੱਲ ਇਹ ਹੈ, ਗੱਲ ਰਸਤੇ ਦੀ ਨਹੀਂ ਹੈ। ਗੱਲ ਜਿਹੜਾ ਰਸਤਾ ਹੈ ਉਹ ਰਸਤਾ ਤਾਂ ਤਕਰੀਬਨ ਬਹੁਤ ਜਗ੍ਹਾ ਤੇ ਤੁਸੀਂ ਦੇਖਿਆ ਹੋਣਾ ਕਿ ਤੁਹਾਨੂੰ ਪਤਾ ਹੁੰਦਾ, ਪਤਾ ਨਹੀਂ ਕਿੰਨੀ ਵਾਰ ਤੁਸੀਂ ਗਏ ਹੋ, ਫਿਰ ਵੀ ਤੁਸੀਂ ਮਹਿਸੂਸ ਕਰਦੇ ਹੋ ਕਿਸੇ ਕਿਸੇ ਦਿਨ ਕਿ ਇਹ ਮੈਨੂੰ ਕਿਸੇ ਨੂੰ ਨਾਲ ਲੈ ਕੇ ਜਾਣਾ ਚਾਹੀਦਾ। ਫਿਰ ਤੁਹਾਡੇ ਨੰਬਰ ਇੱਕ ਤੇ ਕਿਹੜਾ ਬੰਦਾ ਯਾਦ ਆਉਂਦਾ? ਜਿਹੜਾ ਤੁਹਾਡਾ ਸਭ ਤੋਂ ਖਾਸ ਹੈ, ਵੀ ਚਲੋ ਆਓ ਆਪਾਂ ਉੱਧਰ ਜਾ ਕੇ ਆਈਏ। ਗੱਲ ਇਹ ਹੈ, ਇਹ ਰਸਤੇ ਦੀ ਮੈਂ ਸਿਰਫ ਉਦਾਹਰਨ ਦੇ ਰਿਹਾ। ਗੱਲ ਤਾਂ ਸਿਰਫ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਕੋਈ ਕੰਮ ਕਰਨਾ ਨਵਾਂ ਜਾਂ ਕੁਝ ਉਹ ਫੀਲਡ ਜਿਨ੍ਹਾਂ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਹੈ, ਉਹ ਉਹਨਾਂ ਦੀ ਗੱਲ ਕਰ ਰਹੇ ਹਾਂ ਆਪਾਂ ਓਵਰਆਲ ਤਾਂ, ਕਿ ਉਹ ਬੰਦੇ ਕੀ ਸਿਰਫ ਇਹ ਕਹਿ ਕੇ ਕਿ ਤੂੰ ਉਸ ਦਫ਼ਤਰ 'ਚ ਪਹਿਲਾਂ ਮਿਲ ਲਈ ਜਾ ਕੇ, ਫਿਰ ਉੱਥੇ ਮਿਲ ਲਈ, ਫਿਰ ਉੱਥੇ ਮਿਲ ਲਈ, ਉਸ ਤਰ੍ਹਾਂ ਦੇ ਬੰਦੇ ਆ ਤੁਹਾਡੇ ਨਾਲ, ਜਾਂ ਇਹ ਕਹਿੰਦੇ ਆ ਕਿ ਅਗਰ ਤੁਸੀਂ ਉਹਨੂੰ ਪੁੱਛਿਆ ਵੀ ਹੈ ਕਿ ਇਹ ਕੰਮ ਇਸ ਤਰ੍ਹਾਂ ਜਾ ਕੇ ਕਿਵੇਂ ਹੋਣਾ ਜਾਂ ਇੱਥੇ ਮੈਂ ਡਿਸੀਜਨ ਕਿਵੇਂ ਲਵਾਂ, ਉੱਥੇ ਜੇ ਤਾਂ ਤੁਹਾਡੇ ਉਹ ਬਿਲਕੁਲ ਖਾਸ ਬੰਦੇ ਆ, ਫਿਰ ਤਾਂ ਤੁਹਾਨੂੰ ਕਹਿਣਗੇ ਆਓ ਆਪਾਂ ਬੈਠ ਕੇ ਵਿਚਾਰ ਕਰਦੇ ਹਾਂ ਇਸ ਦੇ ਬਾਰੇ 'ਚ, ਜਾਂ ਆਪਾਂ ਵਿਚਾਰ ਕਰਕੇ ਫਿਰ ਚੱਲਦੇ ਹਾਂ। ਤੇ ਕੁਝ ਤੁਹਾਨੂੰ ਫਿਰ ਫਿਰ ਉਹ ਕੀ ਕਹਿਣਗੇ, ਚਲੋ ਮੈਂ ਤੁਹਾਡੇ ਨਾਲ ਹੀ ਚੱਲਦਾ, ਆਪਾਂ ਇਕੱਠੇ ਚੱਲਦੇ ਹਾਂ, ਅੱਜ ਤੁਹਾਡਾ ਇਹ ਕੰਮ ਆਪਾਂ ਖਤਮ ਕਰਕੇ ਆਈਏ ਜਿਹੜੇ 'ਚ ਕਿ ਤੁਹਾਨੂੰ ਕੋਈ ਸਮੱਸਿਆ ਆ ਸਕਦੀ ਹੈ। ਪਰ ਕੁਝ ਬੰਦੇ ਜਿਹੜੇ ਆ ਉਹ ਜਿਨ੍ਹਾਂ ਨੇ ਟਾਲਣਾ ਤੁਹਾਨੂੰ, ਜਿਹੜੇ ਜਿਨ੍ਹਾਂ ਨੂੰ ਤੁਸੀਂ ਖਾਸ ਮੰਨਦੇ ਹੋ ਪਰ ਤੁਹਾਡੇ ਖਾਸ ਨਹੀਂ ਹੈਗੇ, ਉਹ ਤੁਹਾਨੂੰ ਹਮੇਸ਼ਾ ਸਿਰਫ ਇਹੀ ਕਹਿਣਗੇ ਕਿ ਨਹੀਂ ਕੋਈ ਗੱਲ ਨਹੀਂ, ਇਹ ਤਾਂ ਸੌਖਾ ਕੰਮ ਹੈ ਬਹੁਤ, ਉੱਥੇ ਜਾ ਕੇ ਤੂੰ ਇਹ ਪਹਿਲਾਂ ਇਹ ਕਰ ਲਈ ਫਿਰ ਇਹ ਕਰ ਲਈ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਵੀ ਤੁਸੀਂ ਤੁਸੀਂ ਆਪਣੇ ਨਾਲ ਦੇ ਬੰਦੇ ਜਿਹੜੇ ਵੀ ਜਿਨ੍ਹਾਂ ਤੇ ਵੀ ਤੁਸੀਂ ਬਹੁਤ ਜ਼ਿਆਦਾ ਭਰੋਸਾ ਕਰਕੇ ਬੈਠੇ ਹੋ, ਤਾਂ ਉਹਨਾਂ ਨੂੰ ਪਹਿਲਾਂ ਵੀ ਮੈਂ ਇੱਕ ਵੀਡੀਓ 'ਚ ਕਿਹਾ ਹੋਇਆ ਸੀ ਕਿ ਉਹ ਜਿਹੜੀ ਤੁਹਾਡੀ ਫਸਟ ਲੇਅਰ ਹੈ ਨਾ ਸੰਬੰਧਾਂ ਦੀ, ਉਹ ਤੁਹਾਡੇ ਇੰਨੇ ਕੁ ਦੇਖੇ ਪਰਖੇ ਤੇ ਤੁਹਾਨੂੰ ਇਸ ਕਿਉਂਕਿ ਕਿਉਂਕਿ ਜਦੋਂ ਨਾ ਜਦੋਂ ਅਸੀਂ ਕਈ ਵਾਰ ਕਹਿ ਦਿੰਦੇ ਹਾਂ ਨਾ ਵੀ ਯਾਰ ਉਹ ਉਹ ਤਾਂ ਬੰਦਾ ਵਧੀਆ ਨਹੀਂ, ਪਰਖਣ ਤੇ ਪਤਾ ਲੱਗਦਾ, ਤੇ ਜਾਂ ਕਈ ਵਾਰ ਕਹਿੰਦੇ ਨੇ ਉਹ ਬੰਦਾ ਮੇਰੇ ਨਾਲ ਵਿਸ਼ਵਾਸਘਾਤ ਕਰ ਗਿਆ, ਉਹਦਾ ਕਾਰਨ ਸਿਰਫ ਇਹੀ ਸੀ ਕਿ ਅਸੀਂ ਉਹ ਤੇ ਭਰੋਸਾ ਹੀ ਇੰਨਾ ਕੀਤਾ ਹੋਇਆ ਸੀ ਕਿ ਜਦੋਂ ਵੀ ਹਾਕ ਮਾਰਾਂਗੇ ਕੋਈ ਪ੍ਰੋਬਲਮ ਨਹੀਂ ਹੈ। ਤੇ ਕਈ ਵਾਰ ਤਾਂ ਸਾਨੂੰ ਉਹਦੀ ਪਹਿਲਾਂ ਪਹਿਲਾਂ ਬਹੁਤ ਸਾਲ ਲੋੜ ਹੀ ਨਹੀਂ ਪੈਂਦੀ, ਜਿਹਦੇ ਕਰਕੇ ਅਸੀਂ ਨਵਾਂ ਬੰਦਾ ਜਾਂ ਨਵੇਂ ਸੰਬੰਧ ਬਣਾਉਣ ਤੋਂ ਬਣਾਉਣ ਵੱਲ ਨੂੰ ਵੀ ਨਹੀਂ ਚੱਲਦੇ, ਤੇ ਜਿਹਦੇ ਕਰਕੇ ਸਾਡੇ ਕੋਲ ਬੰਦੇ ਸਿਰਫ ਉਹੀ ਉਨੇ ਕੀ ਰਹਿ ਜਾਂਦੇ ਆ। ਤੇ ਉੱਥੇ ਜਦੋਂ ਉਹਨਾਂ ਦੇ ਵਿੱਚੋਂ ਕਿਸੇ ਨੂੰ ਪਰਖਦੇ ਹਾਂ ਆਪਾਂ, ਉਹ ਫਿਰ ਸਿਰਫ ਸਾਨੂੰ ਰਸਤਾ ਦੱਸਣ ਵੱਲ ਨੂੰ ਜਾਈ ਜਾਂਦਾ ਤੇ ਨਾਲ ਚੱਲਣ ਦੇ ਲਈ ਤਿਆਰ ਨਹੀਂ ਹੁੰਦਾ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਜਿਵੇਂ ਵੀ ਸੰਬੰਧ ਬਣਾਉਣੇ ਆ ਤਾਂ ਸੰਬੰਧ ਉਹਨਾਂ ਲੋਕਾਂ ਨਾਲ ਬਣਾਓ ਜਿਹੜੇ ਸਿਰਫ ਰਸਤਾ ਦੱਸਣ ਤੱਕ ਨਹੀਂ, ਪਰ ਉਸ ਰਸਤੇ ਤੇ ਚੱਲਣ ਲਈ ਵੀ ਤੁਹਾਡੇ ਨਾਲ ਤਿਆਰ ਰਹਿਣ। ਸਤਿ ਸ਼੍ਰੀ ਅਕਾਲ ਜੀ।